ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਤੁਸੀਂ ਦੇਖ ਰਹੇ ਹੋ Azad Soch. ਤੇ ਗੱਲ ਕਰਾਂਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ। ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਈ ਆ ਤਾਂ ਉਹਨਾਂ ਦੇ ਵੱਲੋਂ ਸੱਤਾ 'ਚ ਆਉਂਦੇ ਸਾਰ ਹੀ ਲੋਕਾਂ ਦੇ ਲਈ ਅਨੇਕਾਂ ਉਪਰਾਲੇ ਤੇ ਲੋਕਾਂ ਦੇ ਲਈ ਅਨੇਕਾਂ ਕੰਮ ਕੀਤੇ ਜਾ ਰਹੇ, ਜਿਹਦੇ ਚੱਲਦੇ ਚਾਰੇ ਪਾਸੇ ਆਮ ਆਦਮੀ ਪਾਰਟੀ ਸਰਕਾਰ ਦੀ ਕਾਫੀ ਸ਼ਲਾਘਾ ਕੀਤੀ ਜਾ ਰਹੀ ਹੈ। ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿਵੇਂ ਬਿਜਲੀ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਜੋ ਛੇ ਸੌ ਯੂਨਿਟ ਤੱਕ ਮਾਫ ਕੀਤੀ ਗਈ ਹੈ, ਇਸ ਦੇ ਨਾਲ ਲੋਕਾਂ ਨੂੰ ਬੇਹੱਦ ਫਾਇਦਾ ਹੋਇਆ। ਬਹੁਤ ਅਜਿਹੇ ਘਰ ਨੇ ਜਿਨ੍ਹਾਂ ਨੂੰ ਕਿ ਬਿਜਲੀ ਦਾ ਬਿੱਲ ਹੀ ਨਹੀਂ ਆਉਂਦਾ, ਕਿਉਂਕਿ ਲੋਕ ਬਿਜਲੀ ਦੇ ਬਿੱਲਾਂ ਤੋਂ ਵੀ ਕਾਫੀ ਪਰੇਸ਼ਾਨ ਸੀ, ਜਿਸ ਕਰਕੇ ਇਸ ਉਪਰਾਲੇ ਦੀ ਇਸ ਤੋਂ ਬਾਅਦ ਸੀਐਮ ਭਗਵੰਤ ਮਾਨ ਦੀ ਖੂਬ ਤਾਰੀਫ ਕੀਤੀ ਜਾਂਦੀ ਹੈ। ਉੱਥੇ ਹੀ ਹੁਣ ਬਿਜਲੀ ਨੂੰ ਲੈ ਕੇ ਬਿਜਲੀ ਵਿਭਾਗ ਦੇ ਵੱਲੋਂ, ਬਿਜਲੀ ਦੇ ਜਿਹੜੇ ਮੰਤਰੀ ਨੇ ਉਹਨਾਂ ਦੇ ਵੱਲੋਂ ਇੱਕ ਹੋਰ ਜਿਹੜਾ ਕਿ ਐਲਾਨ ਕਰ ਦਿੱਤਾ ਗਿਆ। ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਲੋਕ ਪੱਖੀ ਫੈਸਲਾ ਲਿਆ ਗਿਆ, ਉਸ ਦੇ ਚੱਲਦੇ ਮੰਤਰੀ ਸੰਜੀਵ ਅਰੋੜਾ ਨੇ ਗੱਲਬਾਤ ਕਰਦੇ ਹੋਏ ਦੱਸਿਆ ਹੈ ਕਿ ਹੁਣ ਬਿਜਲੀ ਦੇ ਕੁਨੈਕਸ਼ਨ ਲਈ ਜਿਹੜੀ ਕਿ ਐਨਓਸੀ ਲੈਣ ਦੀ ਜ਼ਰੂਰਤ ਨਹੀਂ ਹੋਵੇਗੀ, ਜੋ ਕਿ ਬਹੁਤ ਵੱਡਾ ਫੈਸਲਾ ਲਿਆ ਗਿਆ ਤੇ ਇਸ ਐਲਾਨ ਦੇ ਨਾਲ ਲੋਕਾਂ ਨੂੰ ਬੇਹੱਦ ਜਿਹੜਾ ਕਿ ਫਾਇਦਾ ਹੋਵੇਗਾ। ਪਹਿਲਾਂ ਲੋਕਾਂ ਨੂੰ ਜਿਹੜਾ ਕਿ ਬਿਜਲੀ ਦੇ ਬਿੱਲ ਨਾ ਭਰਨ ਕਰਕੇ ਕਾਫੀ ਫਾਇਦਾ ਹੋ ਰਿਹਾ, ਤਾਂ ਹੁਣ ਇਸ ਦਾ ਵੀ ਜਿਹੜਾ ਕਿ ਜਨਤਾ ਨੂੰ ਕਾਫੀ ਫਾਇਦਾ ਹੋਵੇਗਾ। ਹੋਰ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਗਈ ਜਿਹੜਾ ਕਿ ਬਿਜਲੀ ਮੰਤਰੀ ਨੇ, ਆਓ ਸੁਣਦੇ ਹਾਂ।
ਅੱਜ ਅਸੀਂ ਇੱਕ ਰੈਗੂਲਰਲੀ ਅਸੀਂ ਪਾਵਰ ਰਿਫਾਰਮਸ ਦੀ ਅਨਾਉਂਸਮੈਂਟ ਕਰ ਰਹੇ ਹਾਂ। ਅੱਜ ਅਸੀਂ ਇੱਕ ਬੜਾ ਵੱਡਾ ਪਾਵਰ ਰਿਫਾਰਮ ਲੈ ਕੇ ਆ ਰਹੇ ਹਾਂ ਔਰ ਉਹਦੀ ਅਨਾਉਂਸਮੈਂਟ ਕਰ ਰਹੇ ਹਾਂ। ਉਹ ਇਹ ਹੈ ਕਿ ਅੱਜ ਤੋਂ ਬਾਅਦ ਕਿਸੇ ਨੂੰ ਕਨੈਕਸ਼ਨ ਚਾਹੀਦਾ, ਉਹਨੂੰ ਕੋਈ ਵੀ ਐਨਓਸੀ ਦੀ ਲੋੜ ਨਹੀਂ ਹੈਗੀ। We are going away with all no objection certificates as far as new power connection is concerned. ਇਹ ਜਿਹੜੀ ਕਿ ਸਾਡੀ ਲੀਡਰਸ਼ਿਪ ਹੈ, ਸਾਡੇ ਆਨਰੇਬਲ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ, ਸਾਡੇ ਆਨਰੇਬਲ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਇਹ ਉਹਨਾਂ ਦੀ ਗਾਈਡੈਂਸ ਹੈ। ਉਹਨਾਂ ਨੇ ਸਾਨੂੰ ਕਿਹਾ ਕਿ ਬੜੀ ਕੰਪਲੇਂਟਸ ਆ ਰਹੀਆਂ ਔਰ ਸਾਡੇ ਕੋਲ ਵੀ ਬੜੀਆਂ ਕੰਪਲੇਂਟਸ ਆ ਰਹੀਆਂ ਸੀ ਕਿ ਲੋਕੀ ਕਨੈਕਸ਼ਨ ਅਪਲਾਈ ਕਰ ਦਿੰਦੇ ਸੀ, ਕਿੰਨੇ ਕਿੰਨੇ ਮਹੀਨੇ ਉਹਨਾਂ ਨੂੰ ਕਲੈਕਸ਼ ਕਨੈਕਸ਼ਨ ਨਹੀਂ ਮਿਲਦੇ, ਔਰ ਮੇਨ ਰੀਜ਼ਨ ਇਹਦਾ ਇਹ ਹੁੰਦਾ ਸੀਗਾ ਕਿ ਉਹਨਾਂ ਕੋਲ ਐਨਓਸੀ ਨਹੀਂ ਹੁੰਦਾ ਸੀ। ਦੇਖੋ, ਬਿਜਲੀ ਬੋਰਡ ਇੱਕ ਇੰਡੀਪੈਂਡੈਂਟ ਬਾਡੀ ਹੈਗੀ ਹੈ। ਅਸੀਂ ਇਹ ਚਾਹੁੰਦੇ ਹਾਂ ਵੀ ਅਸੀਂ ਤਾਂ ਲੋਕਾਂ ਨੂੰ ਬਿਜਲੀ ਦਈਏ, ਕਿਸੇ ਹੋਰ ਡਿਪਾਰਟਮੈਂਟ ਨੇ ਜੇ ਐਨਓਸੀ ਨਹੀਂ ਦਿੱਤਾ, ਪਹਿਲੀ ਗੱਲ ਤਾਂ ਲੋਕੀ ਕਿਉਂ ਪ੍ਰੋਬਲਮ ਚ ਆਉਣ ਔਰ ਅਸੀਂ ਆਪਣੀ ਬਿਜਲੀ ਕਿਉਂ ਨਾ ਵੇਚ ਸਕੀਏ, ਚਾਹੇ ਕਮਰਸ਼ੀਅਲ ਹੈ, ਰੈਜ਼ੀਡੈਂਸ਼ੀਅਲ ਹੈ, ਇੰਡਸਟਰੀਅਲ ਹੈ। Why we should not be able to sell our power to people? ਇਹ ਪਿੱਛੇ ਤੁਹਾਨੂੰ ਪਤਾ ਗਰਗ ਸਾਹਿਬ ਨੇ ਜੁਆਇਨ ਕੀਤਾ, ਇਹਨਾਂ ਨਾਲ ਡਿਸਕਸ਼ਨ ਹੋਈ ਤੇ ਇਹਨਾਂ ਨੇ ਸਾਰਾ ਦੇਖ ਕੇ ਵੀ ਕਿਸ ਤਰ੍ਹਾਂ ਹੋ ਸਕਦਾ ਹੈ ਔਰ ਰੈਲੇਵੈਂਟ ਡਿਪਾਰਟਮੈਂਟਸ ਨਾਲ ਗੱਲ ਕਰਕੇ ਇਹ ਅਸੀਂ ਲੈਟਰ ਇਸ਼ੂ ਕਰਤਾ ਕਿ ਅੱਜ ਤੋਂ ਬਾਅਦ ਕੋਈ ਵੀ ਨਵਾਂ ਕਨੈਕਸ਼ਨ ਅਪਲਾਈ ਕਰੇਗਾ, ਜਿੰਨੇ ਦਾ ਮਰਜ਼ੀ ਕਿਲੋਵਾਟ ਹੋਵੇ, ਉਹਦਾ ਪਲਾਟ ਜਿੱਥੇ ਮਰਜ਼ੀ ਹੋਵੇ, ਉਹ ਜਿੱਥੇ ਲਈ ਮਰਜ਼ੀ ਉਹਨੂੰ ਚਾਹੀਦਾ ਹੋਵੇ, ਉਹਨੂੰ ਕਨੈਕਸ਼ਨ ਮਿਲੇਗਾ। ਔਰ ਸਿਰਫ ਅਸੀਂ ਦੋ ਡਾਕੂਮੈਂਟਸ ਉਹਦੇ ਦੇਖਣੇ ਆ। ਜੇ ਤਾਂ ਕਿਰਾਏ ਤੇ ਜਗ੍ਹਾ ਹੈ ਤਾਂ ਲੀਜ਼ ਡੀਡ, ਜੇ ਉਹ ਮਾਲਕ ਹੈ ਤਾਂ ਉਹਦੀ ਮਲਕੀਅਤ ਦਾ ਡਾਕੂਮੈਂਟ, ਔਰ ਉਸ ਤੋਂ ਇਲਾਵਾ ਸਿਰਫ ਇੱਕ ਡਾਕੂਮੈਂਟ ਹੋਰ ਚਾਹੀਦਾ, ਉਹ ਹੈ ਕਿ ਉਹਦਾ ਪ੍ਰੂਫ ਕੋਈ ਵੀ, ਚਾਹੇ ਪ੍ਰੈਫਰੇਬਲੀ ਆਧਾਰ ਕਾਰਡ। ਜੇ ਆਧਾਰ ਕਾਰਡ ਕਿਸੇ ਵਜ੍ਹਾ ਨਾਲ ਉਹਦਾ ਗੁੰਮ ਗਿਆ ਜਾਂ ਉਹਦੇ ਕੋਲ ਕਾਪੀ ਨਹੀਂ ਹੈਗੀ, ਤਾਂ ਤਿੰਨ ਚਾਰ ਆਪਸ਼ਨਾਂ ਅਸੀਂ ਹੋਰ ਕਰ ਰਹੇ ਹਾਂ, ਡਰਾਈਵਿੰਗ ਲਾਇਸੈਂਸ, ਵੋਟਰ ਆਈਡੀ ਜਾਂ ਜਿਹਦੇ 'ਚ ਐਡਰੈਸ ਹੋਵੇ ਜਾਂ passport the copy, but first preference would be Aadhaar card. ਔਰ ਉਹ ਜੇ ਕਾਰਪੋਰੇਸ਼ਨ 'ਚ ਆ, ਸਾਨੂੰ ਕਾਰਪੋਰੇਸ਼ਨ ਦਾ ਐਨਓਸੀ ਦੀ ਲੋੜ ਨਹੀਂ। ਜੇ ਪੂਡਾ 'ਚ ਹੈ, ਗਲਾਡਾ ਹੈ, ਗਮਾਡਾ ਹੈ, ਅੰਮ੍ਰਿਤਸਰ ਡਿਵੈਲਪਮੈਂਟ, ਕੋਈ ਵੀ ਡਿਵੈਲਪਮੈਂਟ ਅਥਾਰਟੀ ਹੈ, ਸਾਨੂੰ ਕੋਈ ਵੀ ਐਨਓਸੀ ਦੀ ਲੋੜ ਨਹੀਂ ਹੈਗੀ। ਇਹਦੇ ਨਾਲ ਲੋਕਾਂ ਦਾ ਬੈਨੀਫਿਟ ਹੋਏਗਾ ਔਰ ਬਿਜਲੀ ਬੋਰਡ ਦਾ ਵੀ ਬੈਨੀਫਿਟ ਹੋਏਗਾ। ਲੋਕਾਂ ਦਾ ਇੱਕ ਬੈਨੀਫਿਟ ਇਹ ਹੋਏਗਾ ਕਿ ਫਾਲਟ ਘੱਟ ਪੈਣਗੇ। ਅੱਜ ਦੀ ਡੇਟ 'ਚ ਕੀ ਹੁੰਦਾ ਹੈ ਕਿ ਸਾਡੇ ਕੋਲ ਐਕਚੁਅਲ ਇਨਫੋਰਮੇਸ਼ਨ ਹੀ ਨਹੀਂ ਹੁੰਦੀ। ਕੋਈ ਨਾਲ ਦੇ ਦੇ ਮੀਟਰ ਤੋਂ ਤਾਰ ਖਿੱਚ ਲੈਂਦਾ, ਸਾਡੀ ਕਿਤਾਬਾਂ 'ਚ ਦਿਖਾ ਰਿਹਾ ਉਹਦੇ ਕੋਲ ਵੀਹ ਕਿਲੋਵਾਟ ਕਨੈਕਸ਼ਨ ਲੱਗਿਆ, ਅਸੀਂ ਵੀਹ ਕਿਲੋਵਾਟ ਦੇ ਹਿਸਾਬ ਨਾਲ ਟਰਾਂਸਫਾਰਮਰ ਲਗਾਤਾ, ਤਿੰਨ ਤਾਰਾਂ ਉਹਦੇ ਚੋਂ ਵੀਹ ਵੀਹ ਦੀਆਂ ਹੋਰ ਚੱਲ ਰਹੀਆਂ ਕਿਉਂਕਿ ਬਾਕੀਆਂ ਨੂੰ ਹਲੇ ਕਨੈਕਸ਼ਨ ਨਹੀਂ ਹੋਇਆ ਰਿਲੀਜ਼। ਐਕਚੁਅਲੀ ਅੱਸੀ ਕਿਲੋਵਾਟ ਚੱਲ ਰਿਹਾ, ਅਸੀਂ ਟਰਾਂਸਫਾਰਮਰ ਦੀ ਪਲੈਨਿੰਗ ਕਿੱਦਾਂ ਕਰਾਂਗੇ? ਆਊਟੇਜਸ ਘਟਣਗੀਆਂ। ਪੀਐਸਪੀਸੀਐਲ ਦੀ ਵੀ ਇਨਕਮ ਵਿੱਚ ਫਰਕ ਪੈਣਾ ਚਾਹੀਦਾ, ਕਿਉਂਕਿ ਉਹਦਾ ਇੱਕ ਰੀਜ਼ਨ ਹੈ ਕਿ ਜਦੋਂ ਕਿਸੇ ਨੂੰ ਕਨੈਕਸ਼ਨ ਨਹੀਂ ਮਿਲਦਾ, ਉਹ ਫਿਰ ਕੁੰਡੀਆਂ ਵੀ ਲਾਉਂਦੇ ਕਿ ਸਾਨੂੰ ਤਾਂ ਬਿਜਲੀ ਚਾਹੀਦੀ ਜੀ। ਔਰ ਉਹਦੇ ਨਾਲ ਕੀ ਹੁੰਦਾ, ਲੋਕਾਂ ਦਾ ਇੰਨਾ ਨੁਕਸਾਨ ਹੁੰਦਾ। ਕਿਸੇ ਨੇ ਛੇ ਮਹੀਨੇ ਕੁੰਡੀ ਲਾਈ ਰੱਖੀ, ਕਿਸੇ ਨੇ ਸਾਲ ਲਾਈ ਰੱਖੀ, ਕਿਸੇ ਨੇ ਦੋ ਸਾਲ, ਉਹਦੀ ਪੈਨਲਟੀ ਇੰਨੀ ਬਣ ਜਾਂਦੀ। ਮੈਂ ਪੱਚੀ ਪੱਚੀ ਗੱਜ ਦੇ ਮਕਾਨਾਂ ਤੇ ਡੇਢ ਡੇਢ ਦੋ ਦੋ ਲੱਖ ਰੁਪਈਆ ਪੈਨਲਟੀ ਲੱਗਦੇ ਦੇਖੀ, ਜਿਹਦੀ ਫਿਰ ਅੱਗੇ ਦਲੀਲ ਅਪੀਲ ਨਹੀਂ ਹੁੰਦੀ। ਜੇ ਅਪੀਲ ਤੁਸੀਂ ਕਰਨੀ ਵੀ ਹੈ, ਪਹਿਲੀ ਗੱਲ ਤਾਂ ਉਹਦੀ ਸੁਣਵਾਈ ਨਹੀਂ ਹੋਣੀ, ਜੇ ਸੁਣਵਾਈ ਹੋਣੀ ਪੰਜਾਹ ਪਰਸੈਂਟ ਤੁਹਾਨੂੰ ਪੈਸੇ ਜਮ੍ਹਾਂ ਕਰਾਉਣੇ ਪੈਣੇ ਆ।
ਔਰ ਦੂਜੀ ਗੱਲ ਇਹ ਹੈ, ਸਾਡੀ ਪਲੈਨਿੰਗ ਬੈਟਰ ਹੋ ਜਾਏਗੀ ਔਰ ਕੰਪਲੇਂਟਸ ਵੀ ਘਟਣਗੀਆਂ as far as electricity is concerned. ਇਹ ਜਿਹੜਾ ਆਰਡਰ ਹੈ ਰਿਗਾਰਡਿੰਗ ਐਨਓਸੀਜ਼, ਇਹ ਇਮੀਡੀਏਟਲੀ ਲਾਗੂ ਹੋ ਰਿਹਾ, ਵਿਦ ਇਮੀਡੀਏਟ ਇਫੈਕਟ।
ਸੋ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਪਣੇ ਫੈਸਲਿਆਂ ਤੇ ਵਚਨਬੱਧ ਹੈ, ਜਿਸ ਦੇ ਚੱਲਦੇ ਉਹਨਾਂ ਦੇ ਵੱਲੋਂ ਜਿਹੜੇ ਵੀ ਐਲਾਨ ਲੋਕਾਂ ਦੇ ਨਾਲ ਕੀਤੇ ਗਏ ਸੀ, ਵਾਅਦੇ ਕੀਤੇ ਗਏ ਸੀ, ਉਹਨਾਂ ਨੂੰ ਵੀ ਪੂਰਾ ਕੀਤਾ ਜਾ ਰਿਹਾ ਹੈ। Bureau report, Azad Soch.